ਗੋਦੀ ਮੀਡੀਆ ਹੈਗਾ, ਉਹ ਤਾਂ ਉਹੀ ਨੈਰੇਟਿਵ ਚਲਾਏਗਾ ਕਿ ਉਹਦੀ ਪ੍ਰਾਣਵਾਯੂ ਸਰਕਾਰ ਦਿੰਦੀ ਹੈ ਵਿਗਿਆਪਨ ਦੀ, ਤਾਂ ਉਹਦਾ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ ਸਾਨੂੰ। ਬਈ ਅਸੀਂ ਖਾਲਿਸਤਾਨੀ ਆਏ, ਅਸੀਂ ਪਾਕਿਸਤਾਨੀ ਆਏ, ਅਸੀਂ ਆਤੰਕਵਾਦੀ ਆਏ, ਤਾਂ ਤੁਹਾਡੇ ਕੋਲ ਤਾਂ ਸਰਕਾਰ ਹੈ ਨਾ। ਤੁਸੀਂ ਕਹਿੰਦੇ ਮੈਂ ਤਾਂ ਕਹਿੰਦਾ ਪ੍ਰਾਈਵੇਟ ਕੰਪਨੀ, ਅਗਰ ਉਹ ਸਰਕਾਰ ਹੁੰਦੀ ਤਾਂ ਉਹਨਾਂ ਦੀ ਏਜੰਸੀ ਸਾਨੂੰ ਚੁੱਕ ਲੈਂਦੀ ਤੁਰੰਤ। ਸਾਡੇ ਕਿਸਾਨ ਮਜ਼ਬੂਤ ਹੋਣਗੇ ਤਾਂ ਦੇਸ਼ ਮਜ਼ਬੂਤ ਹੋਏਗਾ। ਭਾਰਤ ਦੀ ਆਤਮਾ ਹੈ ਕਿਸਾਨ, ਤਾਂ ਇਹ ਮਜ਼ਬੂਤ ਹੋਏਗਾ ਤਾਂ ਸਾਡੇ ਜਿਹੜੇ ਬੱਚੇ ਨੇ ਉਹ ਸੁੰਦਰ ਪਿਚਾਈ ਬਣਨਗੇ, ਬਿਲ ਗੇਟਸ ਬਣਨਗੇ, ਨਾਲ ਦੁਨੀਆ ਨੂੰ ਖੁਸ਼ਹਾਲ ਬਣਾਉਣਗੇ। ਇਹਦੀ ਜ਼ਰੂਰਤ ਹੈ ਕਿ ਇਹਦੀ ਜ਼ਰੂਰਤ ਹੈ ਕਿ ਭਾਈ ਮੈਂ ਹਿੰਦੂ, ਮੈਂ ਮੁਸਲਿਮ, ਮੈਂ ਸਿੱਖ, ਮੈਂ ਈਸਾਈ, ਇਹ ਕਦ ਤੱਕ ਤੁਸੀਂ ਢੋਗੇ? ਨਕਲੀ ਸਰਦਾਰ ਬਣਾ ਕੇ ਨਾ ਇਹ ਛਗਮ ਯੁੱਧ ਵੀ ਕਰਾ ਸਕਦੇ, ਨਕਲੀ ਯੁੱਧ ਕਿ ਦੇਖੋ ਪਾਕਿਸਤਾਨ ਪ੍ਰਯੋਜਿਤ ਆ ਗਏ ਨਕਲੀ ਸਰਦਾਰ ਬਣ ਕੇ, ਬਣਾਉਣਗੇ ਖੁਦ ਹੀ, ਪਰ ਬਦਨਾਮੀ ਤੁਹਾਨੂੰ ਦੇਣਗੇ।
ਸਤਿ ਸ਼੍ਰੀ ਅਕਾਲ, ਮੈਂ ਰਾਜਵੀਰ ਸਿੰਘ ਤੇ ਤੁਸੀਂ ਦੇਖ ਰਹੇ ਹੋ Safar TV। ਇਸ ਵਕਤ ਅਸੀਂ ਮੌਜੂਦ ਹਾਂ singhu border ਤੇ ਤੇ ਸਾਡੇ ਨਾਲ ਬਾਬਾ ਸਵਾਮੀ ਹਰਸ਼ਾਨੰਦ ਜੀ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮੋਦੀ ਸਰਕਾਰ ਦਾ ਜੋ ਰਵੱਈਆ ਹੈ ਤਿੰਨਾਂ ਕਾਨੂੰਨਾਂ ਨੂੰ ਲੈ ਕੇ, ਉਹ ਅੜੀਅਲ ਸੁਭਾਅ ਤੇ ਬੈਠੇ ਨੇ ਵੀ ਅਸੀਂ ਕਾਨੂੰਨ ਨੇ ਜੋ ਵਾਪਸ ਨਹੀਂ ਕਰਦੇ।
ਦੇਖੋ, ਉਹ ਸਰਕਾਰ ਨਹੀਂ ਹੈ, ਪ੍ਰਾਈਵੇਟ ਕੰਪਨੀ ਤਬਦੀਲ ਕਰ ਚੁੱਕਾ ਹੈ ਬੰਦਾ ਉਹ। ਔਰ ਮੈਂ ਇਹ ਕਿਸਾਨਾਂ ਨੂੰ ਬੇਨਤੀ ਕਰਨ ਚਾਹੁੰਦਾ ਕਿ ਹੁਣ ਉਹਨਾਂ ਨੂੰ ਤੁਸੀਂ ਰੇਖਾ ਨੂੰ ਛੋੜ ਦਿਓ, ਉਹ ਛੋਟੀ ਕਰਨ ਕਰਕੇ ਤੁਸੀਂ ਰੇਖਾ ਲੰਬੀ ਖਿੱਚੋ। ਸਾਰਾ ਦੇਸ਼ ਤੁਹਾਡੇ ਨਾਲ ਹੈ, ਤੁਹਾਨੂੰ ਪਿਆਰ ਕਰ ਰਿਹਾ, ਤੁਹਾਡੀ ਸਾਰੀ ਸੇਵਾ ਭਾਵਨਾ ਨੂੰ ਦੇਖ ਰਿਹਾ। ਸੋਸ਼ਲ ਮੀਡੀਆ ਦਾ ਵਧੀਆ ਉਪਯੋਗ ਕਰੋ, ਕਿਉਂਕਿ ਹੁਣ ਉਹ ਜਿਹੜਾ ਗੋਦੀ ਮੀਡੀਆ ਹੈਗਾ ਉਹ ਤਾਂ ਉਹੀ ਨੈਰੇਟਿਵ ਚਲਾਏਗਾ ਕਿ ਉਹਦੀ ਪ੍ਰਾਣਵਾਯੂ ਸਰਕਾਰ ਦਿੰਦੀ ਹੈ ਵਿਗਿਆਪਨ ਦੀ, ਤਾਂ ਉਹਦਾ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ ਸਾਨੂੰ। ਸਾਨੂੰ ਨਵੀਂ ਸੋਚ ਲੈ ਕੇ ਇਹ ਛੋਟੀ ਰੇਖਾ ਨੂੰ ਉਹਦੇ ਸਾਹਮਣੇ ਵੱਡੀ ਰੇਖਾ ਖੜੀ ਕਰਨੀ। ਔਰ ਸਾਡੇ ਕੋਲ ਇੱਕੋ ਪਲੇਟਫਾਰਮ ਹੈ, ਸੋਸ਼ਲ ਮੀਡੀਆ। ਇਹਦੇ ਜਿਤਨੇ ਪਲੇਟਫਾਰਮ ਨੇ, ਈਵਨ ਟੈਲੀਗ੍ਰਾਮ, ਇੰਸਟਾਗ੍ਰਾਮ, WhatsApp, Facebook ਵਗੈਰਾ ਵਗੈਰਾ, ਹੋਰ ਵੀ ਬਹੁਤ ਨੇ, ਉਹਨਾਂ ਤੇ ਇਹ ਛੋਟੀ ਛੋਟੀ ਚੀਜ਼ਾਂ ਤੁਸੀਂ ਵਧੀਆ ਤਰੀਕੇ ਨਾਲ ਦਿਖਾ ਕੇ ਇਹ ਦੱਸੋ ਕਿ ਇਹ ਇੱਕ ਸੰਪੂਰਨ ਕ੍ਰਾਂਤੀ ਦਾ ਆਗਾਜ਼ ਹੈ। ਕਿਉਂਕਿ ਭਾਰਤ ਦੇ ਅੰਦਰ ਦੇਸ਼ 47 ਮਤਲਬ ਆਜ਼ਾਦ ਹੋਇਆ ਸੀ, 73 ਸਾਲਾਂ 'ਚ ਕਿਸਾਨ ਨੂੰ ਆਜ਼ਾਦੀ ਨਹੀਂ ਮਿਲੀ, ਉਹ ਆਪਣੀ ਮਿਨੀਮਮ ਸਪੋਰਟ ਪ੍ਰਾਈਸ ਅੱਜ ਤੱਕ ਨਹੀਂ ਲੈ ਸਕਾ, ਜਦ ਕਿ ਸਾਰਾ ਤੋਂ ਜ਼ਿਆਦਾ ਪਵਿੱਤਰ ਅਗਰ ਕੋਈ ਧਨ ਅਰਜਿਤ ਕਰਦਾ ਆਪਣੇ ਸ਼ਰਮ ਨਾਲ, ਖੂਨ ਪਸੀਨੇ ਨਾਲ, ਉਹ ਕਿਸਾਨ ਹੈਗਾ। ਦੁਨੀਆ ਦੀ ਸਾਰੀ ਵਸਤੂਆਂ ਦੀ ਕੀਮਤ ਵੇਚਣ ਵਾਲੇ ਤੈਅ ਕਰਦੇ, ਕਿਸਾਨ ਦੀ ਫਸਲ ਦੀ ਕੀਮਤ ਅੱਜ ਵੀ ਖਰੀਦਣ ਵਾਲਾ ਤੈਅ ਕਰ ਰਿਹਾ। ਇਹ ਦ੍ਰਿਸ਼ ਬਦਲਣ ਕਰਕੇ ਪ੍ਰਕਿਰਤੀ ਖੁਦ ਇਸ ਮੂਵਮੈਂਟ ਨੂੰ ਚਲਾ ਰਹੀ ਹੈ। ਇਹ ਕੋਈ ਇਨਸਾਨਾਂ ਦਾ ਮੂਵਮੈਂਟ ਨਹੀਂ ਹੈ, ਇਹ ਸੱਚੇ ਲੋਕਤੰਤਰ ਦੀ ਸਥਾਪਨਾ ਦਾ ਮੂਵਮੈਂਟ ਹੈ। ਜੋ ਸੁਪਨਾ ਵੇਖਿਆ ਸੀ 299 ਲੋਕਾਂ ਨੇ, ਭਾਰਤੀ ਸੰਵਿਧਾਨ ਬਣਾਇਆ ਸੀ ਬੜੀ ਮਿਹਨਤ ਕਰਕੇ, ਉਸ ਸੰਵਿਧਾਨ ਨੂੰ ਹੁਣ ਪੜ੍ਹਨ ਦਾ ਟਾਈਮ ਆ ਗਿਆ, ਕਿਉਂਕਿ ਕਾਰਜਪਾਲਿਕਾ, ਵਿਵਸਥਾਪਿਕਾ, ਨਿਆਂਪਾਲਿਕਾ ਤਿੰਨਾਂ ਤੇ ਇਹਨਾਂ ਨੇ, ਇਹ ਨਰ ਪਿਸ਼ਾਚ ਕਹਿੰਦਾ ਮੈਂ ਇਸ ਨੂੰ, ਜਿਹੜਾ ਪੰਤ ਪ੍ਰਧਾਨ ਹੈਗਾ, ਇਹ ਮਾਨਸਿਕ ਰੂਪ ਨਾਲ ਬਿਮਾਰ ਹੈਗਾ। ਇਹਨੇ ਤਿੰਨੋਂ ਸਿਸਟਮ ਤੇ ਕਬਜ਼ਾ ਕਰ ਲਿਆ ਔਰ ਲੋਕਾਂ ਨੂੰ ਭੈਗ੍ਰਸਤ ਕਰਕੇ ਉਹਨਾਂ ਨੂੰ ਬੋਲਣ ਨਹੀਂ ਦੇ ਰਿਹਾ। ਇਸ ਕਰਕੇ ਕਹਿੰਦਾ ਨਾ ਕਿ ਜਦ ਪਾਪ ਦਾ ਘੜਾ ਭਰ ਜਾਂਦਾ ਹੈ ਤਾਂ ਫਿਰ ਪ੍ਰਕਿਰਤੀ ਉਹਦਾ ਵਿਨਾਸ਼ ਕਰਦੀ ਆ। ਤਾਂ ਇਹ ਇੱਕ ਸੰਪੂਰਨ ਕ੍ਰਾਂਤੀ ਦਾ ਆਗਾਜ਼ ਹੈ, ਲਿਖ ਲਓ ਤੁਸੀਂ, ਇਹ ਸ਼ੁਰੂਆਤ ਹੋ ਰਹੀ ਆ। ਇਸ ਕਰਕੇ ਤੁਸੀਂ ਇਹ ਨਾ ਕਰੋ ਇੱਕ ਦੋ ਦਿਨਾਂ 'ਚ ਹਿਸਾਬ ਹੋ ਜਾਏਗਾ, ਨਾ, ਇਹ ਲੰਬਾ ਚੱਲੂ, ਲੇਕਿਨ ਜਿੱਥਾ ਧਰਮ ਹੈ, ਸ਼ੌਰਯ ਹੈ, ਪਰਾਕਰਮ ਹੈ, ਵੀਰਤਾ ਹੈ, ਸਾਹਸ ਹੈ, ਨਾਲ ਸੇਵਾ ਹੈ, ਉੱਥੇ ਚੜ੍ਹਦੀ ਕਲਾ ਹੈ। ਪਰਮਾਤਮਾ ਉਸੇ ਨੂੰ ਬਖਸ਼ਿਸ਼ ਕਰਦਾ ਹੈ। ਕਦੇ ਵੀ ਵੇਖ ਲਓ ਤੁਸੀਂ, ਧਰਮ ਯੁਗਾਂ ਯੁਗਾਂ ਤੱਕ ਰਹਿੰਦਾ, ਅਧਰਮ ਜਨਮ ਲੈਂਦਾ, ਵੱਧਦਾ, ਫਿਰ ਨਸ਼ਟ ਹੁੰਦਾ ਜਾਂਦਾ ਹੈ। ਇਹ ਅਧਰਮ ਦੇ ਪਾਸੇ ਖੜ੍ਹੇ ਨੇ, ਇਹਨਾਂ ਦਾ ਪਤਨ ਨਿਸ਼ਚਿਤ ਹੈ।
ਸੋ ਇਹ ਕਾਨੂੰਨਾਂ ਤੋਂ ਪਿੱਛੇ ਹਟਣ ਦੀ ਬਜਾਏ, ਲੋਕਾਂ ਦੀ ਗੱਲ ਸੁਣਨ ਦੀ ਬਜਾਏ, ਜੋ ਮੋਦੀ ਸਰਕਾਰ ਹੈ ਉਹ ਮੀਡੀਆ ਹਾਊਸਸ ਰਾਹੀਂ ਕਦੇ ਕੇਸਰੀ ਝੰਡਿਆਂ ਨੂੰ ਲੈ ਕੇ ਉੱਪਰ ਆ ਜਾਂਦੀ ਆ, ਨਿਸ਼ਾਨ ਸਾਹਿਬ ਨੂੰ ਲੈ ਕੇ ਉੱਪਰ ਆ ਜਾਂਦੀ, ਕਦੇ ਨੈਕਸਲਾਈਟਸ ਨਾਲ ਜੋੜਨ ਦੀ ਇਹਨੂੰ ਗੱਲ ਕੀਤੀ ਜਾਂਦੀ ਹੈ, ਕਦੇ ਅਰਬਨ ਨਕਸਲ ਨਾਲ ਜੋੜਿਆ ਜਾਂਦਾ। ਤੇ ਤੁਹਾਡੇ ਬਾਰੇ ਇਹਦੇ ਬਾਰੇ ਕੀ ਵਿਚਾਰ ਨੇ ਵੀ ਇਹ ਕਿਹੜੇ ਨੇ, ਖਾਲਿਸਤਾਨੀ ਨੇ, ਨੈਕਸਲਾਈਟਸ ਨੇ ਜਾਂ ਅਰਬਨ ਨਕਸਲ?
ਬਈ ਅਸੀਂ ਖਾਲਿਸਤਾਨੀ ਆਏ, ਅਸੀਂ ਪਾਕਿਸਤਾਨੀ ਆਏ, ਅਸੀਂ ਆਤੰਕਵਾਦੀ ਆਏ, ਤਾਂ ਤੁਹਾਡੇ ਕੋਲ ਤਾਂ ਸਰਕਾਰ ਹੈ ਨਾ। ਤੁਸੀਂ ਕਹਿੰਦੇ, ਮੈਂ ਤਾਂ ਕਹਿੰਦਾ ਪ੍ਰਾਈਵੇਟ ਕੰਪਨੀ, ਅਗਰ ਉਹ ਸਰਕਾਰ ਹੁੰਦੀ ਤਾਂ ਉਹਨਾਂ ਦੀ ਏਜੰਸੀ ਸਾਨੂੰ ਚੁੱਕ ਲੈਂਦੀ ਤੁਰੰਤ। ਅਸੀਂ ਆਤੰਕਵਾਦੀ ਹਾਂ, ਅਸੀਂ ਖਾਲਿਸਤਾਨੀ ਹਾਂ, ਅਸੀਂ ਪਾਕਿਸਤਾਨੀ ਪ੍ਰਯੋਜਿਤ ਹਾਂ, ਤਾਂ 2 ਮਿੰਟਾਂ ਸਾਨੂੰ ਚੁੱਕ ਲੈਂਦੀ। ਫਿਰ ਸਾਨੂੰ ਕਿਉਂ ਬੋਲਣ ਦੇ ਰਹੇ? ਇਹਨਾਂ ਲੋਕ ਇਕੱਠੇ ਕਿਸ ਤਰ੍ਹਾਂ ਹੋ ਰਹੇ? ਤੁਹਾਡੀ ਏਜੰਸੀਆਂ ਕੀ ਕਰ ਰਹੀਆਂ? ਐਕਚੁਅਲ ਕੀ ਹੈ, ਇਹਨਾਂ ਨੂੰ ਅੰਦਰੂਨੀ ਸਭ ਪਤਾ ਹੈ। ਅੰਦਰੋਂ ਇਨਸਾਨ ਨੂੰ ਆਪਣੇ ਅੰਦਰ ਸਭ ਉਜਾਲਾ ਹੁੰਦਾ ਹੈ ਕਿ ਸੱਚ ਕੀ ਹੈ, ਝੂਠ ਕੀ ਹੈ। ਉਹ ਕਿੰਨਾ ਵੀ ਨਕਾਬ ਓੜ੍ਹੇ, ਉਹ ਅਸਲੀਅਤ ਛੁਪ ਸਕਦੀ ਹੈ? ਕਦੀ ਨਹੀਂ ਛੁਪੇਗੀ। ਇਹ ਜਿਹੜੀ ਪ੍ਰਕਿਰਤੀ ਦੇਖ ਰਹੀ ਹੈ, ਖੁੱਲੇ ਆਕਾਸ਼ ਦੇ ਥੱਲੇ ਐਨੇ ਕਿਸਾਨ ਮਰ ਰਹੇ, ਉਹ ਕਹਿ ਕੀ ਰਹੇ? ਆਪਣਾ ਹੱਕ ਹੀ ਤਾਂ ਮੰਗ ਰਹੇ। ਇਹ ਹੱਕ ਤਾਂ ਉਹਨਾਂ ਨੂੰ 73 ਸਾਲ ਪਹਿਲੇ ਮਿਲਣਾ ਚਾਹੀਦਾ ਸੀ, ਅੱਜ ਦੇਸ਼ ਕਿੱਥੇ ਹੁੰਦਾ? ਅੱਜ ਦੇਖੋ, ਸੋਸ਼ਲ ਮੀਡੀਆ ਦਾ ਵਧੀਆ ਉਪਯੋਗ ਕਰਕੇ ਸਾਡੇ ਦੇਸ਼ ਦਾ ਬੱਚਾ ਸੁੰਦਰ ਪਿਚਾਈ 5 ਕਰੋੜ ਰੁਪਏ ਰੋਜ਼ ਕਮਾ ਰਿਹਾ। ਸਾਡੇ ਕਿਸਾਨ ਮਜ਼ਬੂਤ ਹੋਣਗੇ ਤਾਂ ਦੇਸ਼ ਮਜ਼ਬੂਤ ਹੋਏਗਾ। ਭਾਰਤ ਦੀ ਆਤਮਾ ਹੈ ਕਿਸਾਨ, ਤਾਂ ਇਹ ਮਜ਼ਬੂਤ ਹੋਏਗਾ ਤਾਂ ਸਾਡੇ ਜਿਹੜੇ ਬੱਚੇ ਨੇ ਉਹ ਸੁੰਦਰ ਪਿਚਾਈ ਬਣਨਗੇ, ਬਿਲ ਗੇਟਸ ਬਣਨਗੇ, ਨਾਲ ਦੁਨੀਆ ਨੂੰ ਖੁਸ਼ਹਾਲ ਬਣਾਉਣਗੇ। ਇਹਦੀ ਜ਼ਰੂਰਤ ਹੈ ਕਿ ਇਹਦੀ ਜ਼ਰੂਰਤ ਹੈ ਕਿ ਭਾਈ ਮੈਂ ਹਿੰਦੂ, ਮੈਂ ਮੁਸਲਿਮ, ਮੈਂ ਸਿੱਖ, ਮੈਂ ਈਸਾਈ, ਇਹ ਕਦ ਤੱਕ ਤੁਸੀਂ ਢੋਗੇ? ਉਹ ਬੈਰਿੰਗ ਦਾ ਜ਼ਮਾਨਾ ਬੈਲ ਗਾੜੀ ਦਾ ਸੀ, ਹੁਣ ਡਰੋਨ ਦਾ ਜ਼ਮਾਨਾ ਹੈ। ਚੀਜ਼ਾਂ ਬਦਲ ਰਹੀਆਂ। ਅਸੀਂ ਅਪਡੇਟ ਹੋਵਾਂਗੇ ਤਾਂ ਅਸੀਂ ਦੁਨੀਆ ਦੇ ਨਾਲ ਕਦਮ ਤਾਲ ਕਰ ਸਕਾਂਗੇ, ਨਹੀਂ ਤਾਂ ਪਿਛੜ ਜਾਵਾਂਗੇ। ਇਹ ਦੇਖੋ, ਸਾਡੀ ਇਹ ਨਾਗਰਿਕ ਦਾਇਤਵਾਂ ਦਾ ਪ੍ਰਸ਼ਨ ਹੈਗਾ, ਕਿੰਨਾ ਅਸੀਂ ਸ਼ਰਮ, ਸ਼ਕਤੀ, ਪੈਸਾ ਸਭ ਬਰਬਾਦ ਕਰ ਰਹੇ ਹਾਂ। ਕਿਸ ਮਾਰੇ? ਇੱਕ ਗਰੀਬ ਦਾ ਹੱਕ ਉਸ ਨੂੰ ਮਿਲੇ, ਇਹ ਤਾਂ ਉਹਦਾ ਹੱਕ ਹੈ। ਔਰ ਉਹ ਗਰੀਬ ਕੀ ਹੈ? ਉਹ ਸਾਡਾ ਅੰਨਦਾਤਾ ਹੈ। ਉਹਨੂੰ ਗਰੀਬ ਕਹਿਣਾ ਵੀ ਮਤਲਬ ਉਹ ਸ਼ਬਦ ਦੀ ਜਿਹੜੀ ਹੈ ਨਾ, ਉਹਦੀ ਮਹਿਮਾ ਨੂੰ ਘੱਟ ਕਰਨਾ ਹੈਗਾ। ਇਹ ਤਾਂ ਸਾਡਾ ਅੰਨਦਾਤਾ ਹੈ। ਅਸੀਂ ਅੰਨਦਾਤਾ ਨਾਲ ਇਸ ਤਰ੍ਹਾਂ ਦਾ ਦੁਰਵਿਵਹਾਰ ਕਰ ਰਹੇ ਹਾਂ ਔਰ ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਲੋਕਤੰਤਰ ਦੇ ਹਿਮਾਇਤੀ ਹਾਂ। ਨਾ, ਇਹ ਤਾਨਾਸ਼ਾਹੀ ਹੈ। ਇਹ ਤਾਨਾਸ਼ਾਹੀ ਨੂੰ ਪ੍ਰਕਿਰਤੀ ਕਦੀ ਬਰਦਾਸ਼ਤ ਨਹੀਂ ਕਰੇਗੀ, ਕਿਉਂਕਿ ਇਹ ਜਿਹੜਾ ਭਾਰਤ ਹੈ, ਇਹਦਾ ਤਾਂ ਅੰਦੋਲਨ ਨਾਲ ਉਦਗਮ ਹੋਇਆ, ਇਹ ਬਣਿਆ ਹੀ ਅੰਦੋਲਨ ਨਾਲ ਹੈ। ਤਾਂ ਅੰਦੋਲਨ ਹੀ ਇਸ ਨੂੰ ਠੀਕ ਸ਼ੇਪ ਦੇਗਾ ਔਰ ਇਹ ਸੰਪੂਰਨ ਕ੍ਰਾਂਤੀ ਦਾ ਅੰਦੋਲਨ ਹੈ। ਇਹਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਮੈਂ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਸ਼ੁਰੂਆਤ ਹੈ, ਇਹਨੂੰ ਅੰਤ ਨਾ ਮੰਨੋ।
ਇਹ ਸ਼ੁਰੂਆਤ ਹੈਗੀ।
ਇਸ ਦੇ ਵਿੱਚ ਕਈ RSS ਦੇ ਜੋ ਜਾਲੀ ਕਾਰਕੁਨ ਨੇ, ਉਹ ਵੀ ਫੜੇ ਜਾਂਦੇ ਨੇ ਕਿਸਾਨ ਮੋਰਚੇ ਵੱਲੋਂ। ਉਹਨਾਂ ਬਾਰੇ ਕੀ ਕਹਿਣਾ? ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ।
ਦੇਖੋ, ਉਹਨਾਂ ਨੇ ਨੈਰੇਟਿਵ ਚਲਾਉਣਾ ਹੈ ਨਾ, ਉਹਨਾਂ ਕੋਲ ਸਾਰਾ ਸਿਸਟਮ ਹੈ। ਅਗਰ ਅਸੀਂ ਗਲਤ ਹੁੰਦੇ ਤਾਂ 2 ਮਿੰਟਾਂ ਦੇ ਅੰਦਰ ਖੇਲ ਖਤਮ ਹੋ ਜਾਂਦਾ। ਹੁਣ ਤੁਸੀਂ ਐਨੀ ਸੇਵਾ ਕਰ ਰਹੇ ਹੋ, ਇਤਨਾ ਪੁਰਸ਼ਾਰਥ ਦਿਖਾ ਰਹੇ ਹੋ, ਨਾਲ ਇਤਨਾ ਪ੍ਰੇਮ ਪਿਆਰ ਵੰਡ ਰਹੇ ਹੋ, ਹੁਣ ਉਹਨਾਂ ਕੋਲ ਮੌਕਾ ਕੀ ਹੈ? ਦੁਨੀਆ ਵੀ ਤਾਂ ਵੇਖ ਰਹੀ ਹੈ ਨਾ। ਉਹਨਾਂ ਦਾ ਮੀਡੀਆ ਹੁੰਦਾ ਤਾਂ ਉਹ ਤਾਂ 5-10 ਛਗਮਾ ਇੱਥੇ ਨਕਲੀ ਸਭ ਕੰਮ ਕਰ ਕਰਾ ਕੇ ਬਦਨਾਮ ਕਰ ਦਿੰਦੇ, ਪਰ ਪੂਰੀ ਦੁਨੀਆ ਦੀ ਨਿਗਾਹ ਹੈ ਇਸ ਮੂਵਮੈਂਟ ਤੇ। ਹੁਣ ਇੰਨਾ ਸੌਖਾ ਨਹੀਂ ਰਿਹਾ ਉਹਨਾਂ ਮਾਰੇ ਇੱਥੇ ਹੱਥ ਪਾਣਾ। ਇਸ ਕਰਕੇ ਉਹ ਕੀ ਕਰ ਰਹੇ ਨੇ, 10-50 ਬੰਦੇ ਭੇਜੇ। ਇਹ ਤਾਂ ਇੰਨੇ ਹੁਸ਼ਿਆਰ ਵੀ ਹਨ, ਨਕਲੀ ਸਰਦਾਰ ਬਣਾ ਕੇ ਨਾ ਇਹ ਛਗਮ ਯੁੱਧ ਵੀ ਕਰਾ ਸਕਦੇ, ਨਕਲੀ ਯੁੱਧ ਕਿ ਦੇਖੋ ਪਾਕਿਸਤਾਨ ਪ੍ਰਯੋਜਿਤ ਆ ਗਏ ਨਕਲੀ ਸਰਦਾਰ ਬਣ ਕੇ, ਬਣਾਉਣਗੇ ਖੁਦ ਹੀ, ਪਰ ਬਦਨਾਮੀ ਤੁਹਾਨੂੰ ਦੇਣਗੇ। ਤਾਂ ਇਸ ਕਰਕੇ ਮੈਂ ਇਹ ਕੀ ਬੇਨਤੀ ਕਰਦਾ ਕਿ ਤੁਸੀਂ ਸੋਸ਼ਲ ਮੀਡੀਆ ਦਾ ਵਧੀਆ ਉਪਯੋਗ ਕਰੋ, ਨਾਲ ਜਿੰਨੇ ਪਲੇਟਫਾਰਮ ਨੇ, ਨਾਲ ਛੋਟੀ ਛੋਟੀ ਪਰਫੈਕਟ ਸੂਚਨਾਵਾਂ ਨੂੰ ਤੁਸੀਂ ਦੁਨੀਆ ਦੇ ਸਾਹਮਣੇ ਦੱਸੋ, ਉਹ ਸੂਚਨਾ ਕੀ ਹੈ। ਦੇਖੋ, ਭਾਰਤ ਦਾ ਜਿਹੜਾ ਕਿਸਾਨ ਹੈ, ਉਹ ਰਿਣ ਦੇ ਅੰਦਰ ਜਨਮ ਲੈਂਦਾ, ਰਿਣ ਦੇ ਅੰਦਰ ਪਲਦਾ, ਰਿਣ ਚੁਕਾਨ ਧਰਤੀ ਤੇ ਛੋੜ ਜਾਂਦਾ ਪੀੜ੍ਹੀਆਂ ਨੂੰ। ਇਹ ਦ੍ਰਿਸ਼ ਬਦਲਣ ਕਰਕੇ ਅੰਦੋਲਨ ਹੈ। ਤੁਸੀਂ ਪੈਸੇ ਨਾਲ ਗੇਹੂੰ ਖਰੀਦ ਸਕਦੇ ਹੋ, ਪੈਦਾ ਕਰ ਸਕਦੇ ਹੋ? ਨਹੀਂ, ਧਰਤੀ ਪੁੱਤਰ ਪੈਦਾ ਕਰਦਾ ਹੈ ਤਾਂ ਧਰਤੀ ਪੁੱਤਰ ਕਹਿਲਾਂਦਾ ਹੈ। ਓਕੇ, ਸਾਰੀ ਦੁਨੀਆ ਦੀ ਕੀਮਤ, ਵਸਤੂਆਂ ਦੀ ਕੀਮਤ ਵੇਚਣ ਵਾਲੇ ਤੈਅ ਕਰਦੇ, ਕਿਸਾਨ ਦੀ ਫਸਲ ਦੀ ਕੀਮਤ ਖਰੀਦਣ ਵਾਲਾ ਤੈਅ ਕਰ ਰਿਹਾ। ਇਹ ਦ੍ਰਿਸ਼ ਬਦਲਣ ਕਰਕੇ ਹੁਣ ਪ੍ਰਕਿਰਤੀ ਚਾਹੁੰਦੀ ਹੈ ਕਿ ਭਾਰਤ ਦਾ ਕਿਸਾਨ ਆਪਣੇ ਪੈਰਾਂ ਤੇ ਖੜਾ ਹੋਵੇ, ਆਪਣੇ ਆਉਣ ਵਾਲੀ ਨਸਲਾਂ ਨੂੰ ਉਹ ਉੱਚਾ ਬਣਾਵੇ, ਤਾਂ ਕਿ ਇੱਕ ਦੁਨੀਆ ਦੇ ਅੰਦਰ ਖੂਬਸੂਰਤ ਮਾਹੌਲ ਬਣੇ। ਇਹ ਭਾਵਨਾ ਹੈ ਕਿ
ਸਵਾਮੀ ਜੀ, ਹਿੰਦੁਸਤਾਨ ਦੇ ਲਈ ਜੋ ਸਿੱਖ ਕੌਮ ਦੀਆਂ ਕੁਰਬਾਨੀਆਂ ਨੇ, 1947 ਲੈ ਲਓ, 65 ਦੀ ਜੰਗ ਲੈ ਲਓ, 71 ਦੀ ਲੈ ਲਓ, ਹੈ ਨਾ, ਸਿੱਖ ਕੌਮ ਹਰ ਵਾਰ ਮੂਹਰੇ ਹੋ ਕੇ ਲੜੀ ਹੈ। ਪਰ ਇਸ ਵਾਰ ਜੋ ਇਹ ਸਾਡਾ ਦਸੰਬਰ ਦਾ ਮਹੀਨਾ ਹੈ, ਜੋ ਸਾਡਾ ਪੋਹ ਦਾ ਮਹੀਨਾ ਹੈ, ਇਹ ਸ਼ਹੀਦੀਆਂ ਦਾ ਮਹੀਨਾ ਹੈ। ਕਿੱਥੇ ਤਾਂ ਸ਼ਹੀਦੀਆਂ ਦੀ ਜੋ ਆਪਾਂ ਫਤਿਹਗੜ੍ਹ ਸਾਹਿਬ ਜਾ ਕੇ ਮਨਾਉਂਦੇ ਹਾਂ ਦੀ ਸ਼ਹੀਦੀ, ਚਮਕੌਰ ਸਾਹਿਬ ਜਾ ਕੇ ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਮਨਾਉਂਦੇ ਹਾਂ, ਪਰ ਇਸ ਵਾਰ ਸਿੱਖ ਕੌਮ ਨੂੰ ਸੜਕਾਂ ਤੇ ਬਹਿ ਕੇ ਉਹ ਸ਼ਹੀਦੀ ਸਮਾਗਮ ਮਨਾਉਣੇ ਪਏ ਨੇ।
ਇਹੀ ਤਾਂ ਸਾਰਿਆਂ ਤੋਂ ਤਕਲੀਫ ਦੀ ਗੱਲ ਹੈ, ਜਿਸ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਕੇ 90% ਬਲੀਦਾਨ, ਮਤਲਬ 100 ਬੰਦੇ ਅਗਰ ਬਲੀਦਾਨ ਹੋਏ ਦੇਸ਼ ਮਾਰੇ, 90 ਸਿੱਖ ਸੀ। ਸਿੱਖ ਦਾ ਮਤਲਬ ਹੈ ਸਿੱਖਣ ਵਾਲਾ। ਦਸਵੇਂ ਗੁਰੂ ਜੀ ਨੇ ਤਾਂ ਗੁਰੂ ਗ੍ਰੰਥ ਮਾਨਿਓ ਐ ਭਾਈ ਹੁਣ ਕੋਈ ਗੁਰੂ ਨਹੀਂ ਰਹੇਗਾ, ਸਭ ਸੇਵਾਦਾਰ ਹੋਣੇ ਨੇ। ਗੁਰੂ ਮਾਨਿਓ ਗ੍ਰੰਥ। ਉਹਨਾਂ ਨੇ ਕਿਹਾ ਪ੍ਰਕਿਰਤੀ ਨਾਲ ਪਿਆਰ ਕਰੋ, ਪੁਰਸ਼ਾਰਥ ਕਰੋ, ਨਾਲ ਵੰਡ ਛਕੋ। ਇਹ ਜਿਹੜੀ ਭਾਵਨਾ ਹੈ, ਇਹ ਬਲੀਦਾਨ ਦੀ ਭਾਵਨਾ ਤੋਂ ਤਾਂ ਖੜੀ ਹੋਈ ਹੈ। ਭਗਤ ਸਿੰਘ ਜਦ ਫਾਂਸੀ ਚੜ੍ਹ ਰਿਹਾ ਸੀ, ਉਹ ਕਹਿੰਦਾ ਸੀ ਕਿ ਮੈਨੂੰ ਤੁਸੀਂ ਹੈ ਨਾ ਗੋਲੀਆਂ ਨਾਲ ਇਹ ਸਰੀਰ ਨੂੰ ਛਲਨੀ ਕਰੋ, ਇੱਧਰੋਂ ਵਹੇਗਾ, ਉਹ ਬੀਜ ਬਣੇਗਾ, ਫਿਰ ਅਣਗਿਣਤ ਭਗਤ ਸਿੰਘ ਪੈਦਾ ਹੋਣੇ ਔਰ ਦੇਸ਼ ਆਜ਼ਾਦ ਹੋਏਗਾ। 23 ਸਾਲ ਦਾ ਬੱਚਾ, 23 ਸਾਲ ਦਾ ਮੁੰਡਾ 1931 ਦੇ ਅੰਦਰ ਆਜ਼ਾਦੀ ਮਾਰੇ ਐਨੀ ਸੋਚ ਰੱਖਦਾ ਸੀ। ਉਹਨੂੰ ਇਹ ਸੋਚ ਕਿੱਥੋਂ ਆਈ?
ਇਹ ਸਮਝੋ, ਇਹ ਗ੍ਰੰਥ ਸਾਹਿਬ ਦੀ ਜਿਹੜੀ ਮਹਾਂਪੁਰਸ਼ਾਂ ਦੀ ਬਾਣੀ ਹੈ ਨਾ, ਉਸ ਬਾਣੀ ਦੇ ਅੰਦਰ ਸਭ ਕੁਝ ਸਮਾਇਆ ਹੋਇਆ ਹੈ। ਉਹ ਚਾਹੁੰਦੇ ਨੇ ਕਿ ਇਹ ਹੁਣ ਇਹ ਬਖਸ਼ਿਸ਼ ਕਰ ਰਹੀ ਪ੍ਰਕਿਰਤੀ ਕਿ ਜਿਹੜੀ ਗੁਰਬਾਣੀ ਹੈ ਉਹਨੂੰ ਜ਼ਮੀਨ ਤੇ ਉਤਾਰਾ ਜਾਵੇ। ਖਾਲਸਾ ਮਤਲਬ ਇੱਕਦਮ ਪਿਓਰ, ਜਿਹਦੇ ਅੰਦਰ ਕੋਈ ਮਿਲਾਵਟ ਨਹੀਂ ਹੋ ਸਕਦੀ। ਜਿਵੇਂ ਇੱਕ ਫੁੱਲ ਹੁੰਦਾ ਹੈ, ਫੁੱਲ ਦੇ ਅੰਦਰ ਚਾਰ ਚੀਜ਼ਾਂ ਹੁੰਦੀਆਂ: ਪਿਓਰਿਟੀ, ਹੋਨੈਸਟੀ, ਅਨਸੈਲਫਿਸ਼ਨੈਸ, ਲਵ। ਚਾਰ ਚੀਜ਼ਾਂ ਹੁੰਦੀਆਂ। ਪਿਓਰਿਟੀ ਮੀਨਸ ਸ਼ੁੱਧਤਾ, ਹੋਨੈਸਟੀ ਮੀਨਸ ਇਮਾਨਦਾਰੀ, ਅਨਸੈਲਫਿਸ਼ਨੈਸ ਨਿਸਵਾਰਥ, ਲਵ ਮੀਨਸ ਪਿਆਰ। ਉਹ ਕਿੱਥੇ ਖਿਲਦਾ? ਕੰਡਾਂ ਦੇ ਅੰਦਰ। ਤਾਂ ਇਹ ਉਹਦੀ ਖੂਬਸੂਰਤੀ ਹੈ ਪ੍ਰਕਿਰਤੀ ਦੀ। ਤੇ ਪ੍ਰਕਿਰਤੀ ਦੀ ਖੂਬਸੂਰਤੀ ਭਾਰਤ ਦੇ ਅੰਦਰ ਹੈ, ਭਾਰਤੀ ਸੰਵਿਧਾਨ ਦੇ ਅੰਦਰ ਹੈ। ਉਸ ਸੰਵਿਧਾਨ ਹੁਣ ਪੂਰੀ ਦੁਨੀਆ 'ਚ ਜਾਵੇ ਔਰ ਦੁਨੀਆ ਇੱਕ ਖੁਸ਼ਹਾਲ ਮਾਨਵ ਆਕਾਰ ਦੇਵੇ। ਬਹੁਤ ਲੜਾਈ ਝਗੜੇ ਹੋ ਗਏ, ਉਹ ਜ਼ਮਾਨਾ ਹੋਰ ਸੀ, ਰਿਆਸਤਾਂ ਇੱਕ ਦੂਜੇ ਦੇ ਉੱਤੇ ਝਗੜੇ ਕਰਕੇ ਉਹਨਾਂ ਦਾ ਉਹ ਧਨ ਲੈ ਲੈਂਦੀਆਂ ਸੀ। ਜਰ ਜੋਰੂ ਜ਼ਮੀਨ ਹਰ ਹਰ ਯੁੱਗ ਦੇ ਅੰਦਰ ਸੰਘਰਸ਼ ਦਾ ਕਾਰਨ ਰਿਹਾ। ਓਕੇ, ਇਸ ਟਾਈਮ ਸਾਰਾ ਫੋਕਸ ਇਹਨਾਂ ਜ਼ਮੀਨਾਂ ਦੇ ਉੱਤੇ ਹੈ। ਇਹ ਪ੍ਰਕਿਰਤੀ ਚਾਹੁੰਦੀ, ਤੁਹਾਡੇ ਸਾਡੇ ਸੋਚਣ ਨਾਲ ਕੁਝ ਨਹੀਂ ਹੋਏਗਾ, ਇਹ ਪ੍ਰਕਿਰਤੀ ਚਾਹ ਰਹੀ ਹੈ। ਇਸ ਕਰਕੇ ਵਿਨਾਸ਼ ਕਾਲੇ ਵਿਪਰੀਤੇ ਬੁੱਧੀ, ਉਹਨਾਂ ਦੀ ਬੁੱਧੀ ਭ੍ਰਸ਼ਟ ਹੋ ਚੁੱਕੀ ਹੈ, ਉਹਨਾਂ ਦਾ ਅਹੰਕਾਰ ਪਰਵਾਨ ਚੜ ਰਿਹਾ ਸਿਰ ਤੇ। ਉਹ ਕਹਿੰਦੇ ਨਾ, ਜਿੱਥੇ ਅਹੰਕਾਰ ਹੁੰਦਾ ਹੈ, ਉਹ ਰਾਵਣ ਦਾ ਹਸ਼ਰ ਕੀ ਹੋਇਆ ਸੀ? ਬਸ ਉਹਦਾ ਅਹੰਕਾਰ ਦਾ ਹੁਣ ਘੜਾ ਭਰ ਗਿਆ, ਉਹਦਾ ਹੁਣ ਫੁੱਟਣ ਦਾ ਟਾਈਮ ਆ ਗਿਆ। ਤਾਂ ਮੈਂ ਇਹ ਬੇਨਤੀ ਕਰਨ ਚਾਹੁੰਦਾ, ਤੁਸੀਂ ਸੋਸ਼ਲ ਮੀਡੀਆ ਦਾ ਵਧੀਆ ਉਪਯੋਗ ਕਰੋ। ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ। ਸੋ ਇਹ ਸਨ ਹਰਸ਼ਾਨੰਦ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ।